ਦੋਸਤੋ, ਜੇਕਰ ਤੁਹਾਡਾ ਵੀ ਫੇਸਬੁੱਕ ਪੇਜ ਗਰੋਥ ਨਹੀਂ ਕਰ ਰਿਹਾ, ਫੋਲੋਅਰ ਨਹੀਂ ਵਧ ਰਹੇ, ਤਾਂ ਅੱਜ ਮੈਂ ਤੁਹਾਨੂੰ ਦੋ ਤਿੰਨ ਤਰੀਕੇ ਇਹੋ ਜਿਹੇ ਦੱਸੂੰਗਾ ਵੀ ਤੁਹਾਡਾ ਜਿਹੜਾ ਪੇਜ ਹੈ ਚੰਗੀ ਤਰ੍ਹਾਂ ਕੰਮ ਕਰਨ ਲੱਗ ਜਾਊਗਾ, ਗਰੋਥ ਵਧ ਜਾਊਗੀ, ਰੀਚ ਵਧ ਜਾਊਗੀ, ਫੋਲੋਅਰ ਵਧ ਜਾਣਗੇ। ਪੂਰੀ ਵੀਡੀਓ ਜ਼ਰੂਰ ਦੇਖ ਕੇ ਜਾਇਓ, ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਫੇਸਬੁੱਕ ਦੀ ਹੋਰ ਜਾਣਕਾਰੀ ਲਈ ਆਪਣੇ ਪੇਜ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਆਪਾਂ ਵੀਡੀਓ ਤੇ ਚੱਲਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਆਪਣੀ ਆਈਡੀ ਓਪਨ ਕਰਨੀ ਹੈ ਜੀ। ਆਈਡੀ ਓਪਨ ਕਰਕੇ ਇੱਥੋਂ ਆਪਾਂ ਗਰੁੱਪ ਸਰਚ ਮਾਰਾਂਗੇ। ਤੁਸੀਂ ਆਪਣੀ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਸਕਦੇ ਹੋ, ਮਤਲਬ ਐਡਮਿਨ ਬੰਦਾ ਨਹੀਂ ਸ਼ੇਅਰ ਕਰ ਸਕਦਾ ਜੀ। ਤੁਸੀਂ ਹੋਰ ਮਤਲਬ ਇੱਕ ਹੋਰ ਆਈਡੀ ਤੋਂ ਗਰੁੱਪਾਂ 'ਚ ਸ਼ੇਅਰ ਕਰ ਸਕਦੇ ਹੋ। ਪੰਜ ਕੁ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਜੀ, ਵਧੀਆ ਜੀ, ਜਿਨ੍ਹਾਂ ਦੇ ਵਧੀਆ ਲੱਖਾਂ 'ਚ ਫੋਲੋਵਰ ਨੇ। ਜਿਵੇਂ ਆਪਾਂ ਸਰਚ ਮਾਰਿਆ ਸਿੱਧੂ ਮੂਸੇਵਾਲਾ ਗਰੁੱਪ, ਗਰੁੱਪ ਕੱਢ ਕੇ ਜੀ ਗਰੁੱਪ ਤੇ ਗਏ ਆਪਾਂ। ਇੱਥੇ ਹੈਲੋ ਦਾ ਮੈਸੇਜ ਕਰਕੇ ਦੇਖ ਲਿਆ ਕਰੋ ਪਹਿਲਾਂ। ਦੇਖੋ ਲਿਖਿਆ ਪਿਆ ਨਾ ਕ੍ਰੀਏਟ ਏ ਪਬਲਿਕ ਪੋਸਟ। ਜੇ ਤਾਂ ਕ੍ਰੀਏਟ ਏ ਪਬਲਿਕ ਪੋਸਟ ਲਿਖਿਆ ਹੈਗਾ ਤਾਂ ਤਾਂ ਆਪਣਾ ਹੈਲੋ ਵਾਲਾ ਮੈਸੇਜ ਜਾਊਗਾ ਜੀ। ਹਾਂਜੀ, ਆਹ ਦੇਖੋ ਹੁਣ ਹੈਲੋ ਦਾ ਮੈਸੇਜ ਗਿਆ ਜੀ। ਹੈਲੋ ਦਾ ਮੈਸੇਜ ਹੈ ਜਿਹੜਾ ਕਿ 62,000 ਬੰਦੇ ਸਾਹਮਣੇ ਸ਼ੋਅ ਹੋਊਗਾ ਜੀ। 62,000 ਦੇ ਵਿੱਚੋਂ 5-7 ਹਜ਼ਾਰ ਬੰਦਾ ਤਾਂ ਚਲੋ ਆਪਣੇ ਪੇਜ ਨੂੰ ਫੋਲੋ ਕਰੂਗੀ ਜੇ ਆਪਣੀ ਵੀਡੀਓ ਚੰਗੀ ਲੱਗੂ ਉਹਨੂੰ। ਆਹ ਹੁਣ ਨਵੇਂ ਪੇਜ ਤੇ ਆ ਗਏ ਜਿਹਦੇ ਕਿ 1,82,000 ਫੋਲੋਅਰ ਹੈ। ਹੁਣ ਆਪਾਂ ਇਹ 'ਤੇ ਮੈਸੇਜ ਕਰਕੇ ਦੇਖਦੇ ਹਾਂ। ਆਹ ਦੇਖੋ, ਇਹਦੇ ਲਿਖਿਆ ਪਿਆ "Submit a public post for admin approval." ਜਿੰਨਾ ਚਿਰ ਇਹਨਾਂ ਦਾ ਐਡਮਿਨ ਨਹੀਂ ਅਪਰੂਵ ਕਰਦਾ, ਉਨਾ ਚਿਰ ਆਪਣੀ ਪੋਸਟ ਹੈ ਜਿਹੜੀ ਨਹੀਂ ਪੈਂਦੀ। ਆਪਾਂ ਹੈਲੋ ਲਿਖਤਾ। ਹੈਲੋ ਲਿਖਣ ਤੋਂ ਬਾਅਦ ਇਹ ਵੇਟਿੰਗ 'ਚ ਚਲਾ ਜਾਊਗਾ। ਜੇ ਐਡਮਿਨ ਅਪਰੂਵ ਕਰੂਗਾ, ਫਿਰ ਆਪਣੀ ਪੋਸਟ ਜਿਹੜੀ ਪਊਗੀ। ਠੀਕ ਹੈ ਜੀ। ਆਹ ਦੇਖੋ, ਜਿਵੇਂ ਹੁਣ ਜੇ ਆਪਾਂ ਸਿੱਧੂ ਮੂਸੇਵਾਲੇ ਦੀ ਫੋਟੋ ਪਾਉਂਦੇ ਤਾਂ ਇਹਨਾਂ ਨੇ ਅਪਰੂਵ ਕਰ ਦੇਣੀ ਸੀ, ਕਿਉਂਕਿ ਪੇਜ ਸਿੱਧੂ ਮੂਸੇਵਾਲੇ ਦੇ ਨਾਂ ਤੇ ਚੱਲ ਰਿਹਾ ਹੈਗਾ। ਠੀਕ ਹੈ ਜੀ। ਤੇ ਜੇ ਇਹ ਡਿਸਲਾਈਨ ਮਾਰਦੇ ਨੇ ਤਾਂ ਆਪਾਂ ਨੂੰ ਪਾਲਿਸੀ ਇਸ਼ੂ ਆਉਣ ਦੇ ਚਾਂਸ ਹੈਗੇ ਆ ਜੀ। ਆਪਾਂ ਉੱਥੇ ਹੀ ਪਬਲਿਕ ਪੋਸਟ ਕਰਨੀ ਜਿੱਥੇ ਕਿ ਅਪਰੂਵ ਹੋ ਜੇ।
ਜਿਹੜਾ ਦੂਜਾ ਤਰੀਕਾ ਜੀ ਫੋਲੋਅਰ ਵਧਾਉਣ ਦਾ ਤੇ ਰੀਚ ਵਧਾਉਣ ਦਾ ਜੀ, ਉਹ ਇਹ ਹੈ, ਆਪਣਾ ਪੇਜ ਖੋਲ੍ਹਣਾ ਜੀ। ਆਪਾਂ ਪੇਜ ਖੋਲ੍ਹ ਕੇ ਆਪਾਂ ਆਪਦੀ ਵੀਡੀਓ ਚੈੱਕ ਕਰਨੀ ਹੈ। ਜਿਹੜੀ ਆਪਣੀ ਵੀਡੀਓ ਵਧੀਆ ਚੱਲੀ ਹੋਈ ਹੈ, ਉਸ ਤੇ ਜਾਣਾ। ਜਿਹੜੀ ਸਾਰਿਆਂ ਨਾਲੋਂ ਵੱਧ ਚੱਲੀ ਹੋਈ ਹੈ, ਜਿਹੜੀ ਮਤਲਬ ਕਿ ਵਾਇਰਲ ਹੋਈ ਹੋਈ ਹੈ ਵੀਡੀਓ, ਉਸ ਤੇ ਜਾਣਾ ਜੀ। ਇਹ ਆਪਾਂ ਫੋਲੋਅਰ ਵਧਾਉਣ ਦਾ ਤਰੀਕਾ ਦੱਸ ਰਹੇ ਹਾਂ ਜੀ, ਵੀ ਫੋਲੋਅਰ ਆਪਾਂ ਕਿਵੇਂ ਵਧਾ ਸਕਦੇ ਹਾਂ। ਠੀਕ ਹੈ ਜੀ। ਆਹ ਵੀਡੀਓ ਆ ਗਈ, ਇਹ ਤੇ ਆਹ ਦੇਖੋ 5000 ਲਾਈਕ ਹੈ, ਇਹ ਤੇ ਕਲਿੱਕ ਕਰਨਾ ਜੀ। 5800 ਲਾਈਕ ਹੈ ਨਾ, ਆਪਾਂ ਇਹ ਤੇ ਕਲਿੱਕ ਕਰਾਂਗੇ। ਇਹ ਤੇ ਕਲਿੱਕ ਕਰਨ ਤੋਂ ਬਾਅਦ ਅੱਗੇ ਆਪਣੇ ਕੋਲੇ ਉੱਪਰ ਦੇਖੋ ਉਹ ਲਿਖਿਆ ਪਿਆ ਨਾ 5800, ਉੱਪਰਲੇ ਉੱਤੇ ਕਲਿੱਕ ਕਰਾਂਗੇ। ਉੱਥੇ ਆਹ ਸਾਰੇ ਨਿਕਲੇ ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਮਤਲਬ ਕਿ ਦੇਖਿਆ ਹੋਇਆ, ਇਹਨਾਂ ਨੇ ਆਪਾਂ ਨੂੰ ਫੋਲੋ ਨਹੀਂ ਕਰਿਆ ਹੋਇਆ, ਤਾਂ ਹੀ ਇਹਨਾਂ ਦੇ ਨਾਂ ਅੱਗੇ ਇਨਵਾਈਟ ਲਿਖਿਆ ਹੋਇਆ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇਨਵਾਈਟ ਭੇਜ ਦਿਆਂਗੇ। ਠੀਕ ਹੈ ਜੀ। ਜੇ ਕਿਸੇ ਨੇ ਆਪਾਂ ਨੂੰ ਫੋਲੋ ਕਰਿਆ ਹੋਇਆ ਤਾਂ ਉਹਦੇ ਆਪਸ਼ਨ ਆਉਂਦੀ ਨਹੀਂ। ਜਿਵੇਂ ਆਹ ਦੇਖੋ, ਆਹ ਸੀਗਾ ਪੰਜਾਬੀ ਗੁਲਦਸਤਾ ਵਾਲਾ, ਇਹਨਾਂ ਨੇ ਆਪਾਂ ਨੂੰ ਫੋਲੋ ਕੀਤਾ ਹੋਇਆ, ਇਹਨਾਂ ਦੇ ਆਪਸ਼ਨ ਨਹੀਂ ਆਉਂਦੀ ਇਹ। ਆ ਜਿਨ੍ਹਾਂ ਨੇ ਆਪਣਾ ਚੈਨਲ ਮਤਲਬ ਫੋਲੋ ਨਹੀਂ ਕੀਤਾ, ਵੀਡੀਓ ਆਪਣੀ ਦੇਖੀ ਹੋਈ ਹੈ, ਇਹ ਉਹੀ ਆ ਰਹੇ ਨੇ। ਇਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਭੇਜਾਂਗੇ ਆਪਾਂ।
ਕਿਉਂਕਿ ਇਹਨਾਂ ਨੇ ਆਪਣੀ ਵੀਡੀਓ ਦੇਖੀ ਵੀ ਹੋਈ ਹੈ, ਲਾਈਕ ਵੀ ਕਰੀ ਹੋਈ ਹੈ, ਮਤਲਬ ਕਿ ਇਹ ਆਪਣੇ ਚੈਨਲ ਦੀ ਵੀਡੀਓ ਨੂੰ ਪਸੰਦ ਕਰਦੇ ਨੇ। ਤਾਂ ਆਪਾਂ ਇਹਨਾਂ ਨੂੰ ਇਨਵਾਈਟ ਭੇਜਾਂਗੇ ਵੀ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਲਓ ਜੀ। ਇਹ ਬਹੁਤ ਵਧੀਆ ਜੀ, ਮਤਲਬ ਇੱਥੋਂ ਤੁਸੀਂ ਡੇਲੀ 1000, 2000, 5000 ਇਨਵੀਟੇਸ਼ਨ ਭੇਜ ਸਕਦੇ ਹੋ। ਜੇ ਆਪਾਂ 5000 ਭੇਜਿਆ ਤਾਂ ਉਹਦੇ ਵਿੱਚੋਂ 1000, 2000 ਬੰਦਾ ਤਾਂ ਕਰਦਾ ਹੀ ਹੈ। ਇਸ ਦੇ ਨਾਲ ਆਪਾਂ 1000, ਮਤਲਬ ਇੱਕ ਦਿਨ ਦੇ ਵਿੱਚ 1000, 2000 ਫੋਲੋਅਰ ਆ ਜਿਹੜੇ ਇੱਥੋਂ ਗੇਨ ਕਰ ਸਕਦੇ ਹਾਂ।
ਹਾਂਜੀ, ਮੈਂ ਦੋ ਤਰੀਕੇ ਦੱਸਤੇ ਜੀ ਤੁਹਾਨੂੰ ਫੋਲੋਅਰ ਗੇਨ ਕਰਨ ਦੇ। ਜੇ ਮਤਲਬ ਇਹ ਤਰੀਕੇ ਕੰਮ ਨਹੀਂ ਕਰ ਰਹੇ ਤਾਂ ਤੁਸੀਂ ਜਿਹੜੇ ਪੇਡ ਫੋਲੋਅਰ ਵੀ ਮਿਲ ਜਾਂਦੇ ਆ, ਤੁਸੀਂ ਪੇਡ ਫੋਲੋਅਰ ਵੀ ਲੈ ਸਕਦੇ ਹੋ। ਓਰੀਜਨਲ ਮਿਲਣਗੇ, ਪੰਜਾਬ ਦੇ ਮਿਲਣਗੇ 100% ਗਾਰੰਟੀ ਨਾਲ। ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ, ਓਰੀਜਨਲ ਮਿਲਣਗੇ 100%। ਉਹ ਅੱਗੇ ਸਾਡੇ ਪੈਨਲ ਬਣੇ ਹੋਏ ਆ, ਅੱਗੇ ਸਾਡੇ ਗਰੁੱਪ ਬਣੇ ਹੋਏ ਨੇ, ਅਸੀਂ ਉਹ ਗਰੁੱਪਾਂ ਦੇ ਵਿੱਚ ਚੈਨਲ ਦਾ ਲਿੰਕ ਹੈ ਜਿਹੜਾ ਪਾ ਦਿੰਦੇ ਆ, ਤਾਂ ਤੁਹਾਨੂੰ ਓਰੀਜਨਲ ਫੋਲੋਅਰ ਮਿਲਣਗੇ ਪੰਜਾਬ ਦੇ ਜੀ। ਫੇਸਬੁੱਕ ਦੀ ਜਾਣਕਾਰੀ ਲਈ ਜਾਂ ਹੋਰ ਵੀਡੀਓ ਦੇਖਣ ਲਈ ਜੀ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।